ਵੀਰਾ ਦੇ ਦੇ ਸੁਨੇਹਾ ਮੋਦੀ ਦਾ, ਕਮਲ ਵਾਲਾ ਫੁੱਲ ਖਿਲੇਗਾ।
ਤੁਹਾਨੂੰ ਲੱਗਦਾ ਕਿ ਇਸ ਦਾ ਨੁਕਸਾਨ ਵੀ ਹੋਏਗਾ ਅਕਾਲੀ ਦਲ ਤੇ ਬੀਜੇਪੀ ਦਾ ਜੋ ਅਲਾਈਅੰਸ ਟੁੱਟਿਆ ਹੈ?
ਕੋਈ ਨੁਕਸਾਨ ਨਹੀਂ ਹੋਏਗਾ, ਫਾਇਦਾ ਹੋਏਗਾ। ਐਤਕੀ ਬਹੁਤ ਸਰਪ੍ਰਾਈਜ਼ਿੰਗ ਰਿਜ਼ਲਟ ਆਏਗਾ ਬੀਜੇਪੀ ਲਈ, ਬਹੁਤ ਅੱਛਾ ਹੋਏਗਾ।
ਕੀ ਮੰਨਦੇ ਹੋ, ਕਿਉਂ ਤੁਹਾਡਾ ਵਿਰੋਧ ਹੋ ਰਿਹਾ?
ਸਾਰੀਆਂ ਜਥੇਬੰਦੀਆਂ ਇੱਕੋ ਹੀ ਬੰਦੇ ਨੂੰ ਟਾਰਗੇਟ ਕਿਉਂ ਕਰਨ? ਲੀਡਰ ਉਹਨਾਂ ਦੇ ਬਾਈ ਨੇਮ, ਇਹਦਾ ਮਤਲਬ ਮੇਰੇ ਆਉਂਦਿਆਂ ਨੋਟਿਸ ਤੇ ਲਿਆ ਨਾ। ਕਹਿੰਦੇ ਸੀ ਮੋਦੀ ਸਾਹਿਬ ਨੂੰ ਕਹੋ ਕਿ ਉਹ ਗੁਨਾਹਗਾਰ ਹੈ, ਮੇਰੇ ਯਾਰ ਨੂੰ ਮੰਦਾ ਨਾ ਬੋਲੀ, ਮੇਰੀ ਭਾਵੇਂ ਜਿੰਦ ਕੱਢ ਲੈ। ਸਰ ਕਲਮ ਵੀ ਕਿਉਂ ਨਾ ਹੋ ਜਾਏ, ਉਹਦੇ ਬਾਰੇ ਉਹਦੇ ਖਿਲਾਫ ਨਹੀਂ ਚੱਲਣਾ ਚਾਹੀਦਾ। ਤੁਝੇ ਪਿਆਰ ਕਰਨਾ ਨਹੀਂ ਆਤਾ, ਮੁਝੇ ਪਿਆਰ ਕੇ ਸਿਵਾ ਕੁਛ ਨਹੀਂ ਆਤਾ। ਜਿੱਧਰ ਕੋਈ ਭੇਜੇ ਮੈਂ ਕਹਿੰਦਾ ਓਕੇ ਰਿਪੋਰਟ। ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਨਹੀ ਭਰਿਆ ਮੈਂ ਫਿਰਾਂ, ਲੋਕ ਕਹੇ ਦੁਰਵੇਸ ਫਰੀਦਾ, ਲੋਕ ਕਹੇ ਦਰਵੇਸ।
ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ। ਮੈਂ ਹਾਂ ਨਤਿਕਾ ਮਹੇਸ਼ਵਰੀ। ਤੁਸੀਂ ਸੁਣ ਰਹੇ ਸੀ ਹੰਸਰਾਜ ਹੰਸ ਜੀ ਨੂੰ ਤਾਂ ਸਮਝ ਗਏ ਹੋਵੋਗੇ ਕਿ ਅਸੀਂ ਬਾਬਾ ਫਰੀਦ ਦੀ ਧਰਤੀ ਫਰੀਦਕੋਟ ਪਹੁੰਚੇ ਹਾਂ। ਬਹੁਤ ਬਹੁਤ ਸਵਾਗਤ ਹੈ ਹੰਸਰਾਜ ਹੰਸ ਜੀ ਤੁਹਾਡਾ।
ਬਹੁਤ ਸ਼ੁਕਰੀਆ ਨਿਤਿਕਾ ਜੀ, ਬਹੁਤ ਸ਼ੁਕਰੀਆ, ਆਪ ਤਸ਼ਰੀਫ ਲਿਆਏ, welcome, ਖੁਸ਼ ਆਮਦੀਦ।
ਹੰਸਰਾਜ ਹੰਸ ਜੀ, ਸਭ ਤੋਂ ਪਹਿਲਾਂ ਤਾਂ ਇਹ ਜਾਣਨਾ ਚਾਹਾਂਗੇ ਕਿ ਜਿਹੜੀ ਸਿੱਲੀ ਸਿੱਲੀ ਹਵਾ ਹੈ ਉਹ ਕਿਹੜੀ ਤਰਫ ਚੱਲ ਰਹੀ ਹੈ, ਯਾਨੀ ਕਿ ਹਾਲਾਂਕਿ ਗਰਮੀਆਂ ਨਹੀਂ ਨੇ, ਲੂ ਹੀ ਚੱਲ ਰਹੀ ਹੈ, ਪਰ ਕਿਸ ਤਰ੍ਹਾਂ ਦਾ ਰਿਸਪੌਂਸ ਜਿਹੜਾ ਹੈ ਉਹ ਮਿਲ ਰਿਹਾ ਹੈ ਤੁਹਾਨੂੰ ਫਰੀਦਕੋਟ 'ਚ?
ਠੰਡੀ ਠੰਡੀ ਹਵਾ ਚੱਲ ਰਹੀ ਹੈ, ਬਹੁਤ ਸੋਹਣਾ ਰਿਸਪਾਂਸ ਮਿਲ ਰਿਹਾ। ਨਾਲੇ ਇਹੋ ਜਿਹੀਆਂ ਧਰਤੀਆਂ ਤੇ ਆ ਕੇ ਬਾਹਲਾ ਇਹ ਨਹੀਂ ਸੋਚਣਾ ਚਾਹੀਦਾ ਕੀ ਹੋ ਰਿਹਾ ਕੀ ਨਹੀਂ, ਮਸਤੀ 'ਚ ਰਹੋ, ਨਜ਼ਾਰੇ 'ਚ ਰਹੋ, ਰਿਜ਼ਲਟ ਦਾ ਵਾਰਸ ਹੋਵਾ।
ਕਿੰਨਾ ਫਰਕ ਲੱਗ ਰਿਹਾ ਹੈ ਤੁਹਾਨੂੰ ਦਿੱਲੀ ਵੈਸਟ ਦੀ ਸੀਟ, ਉਸ ਤੋਂ ਬਾਅਦ ਸਿੱਧਾ ਪੰਜਾਬ ਚ ਆਣਾ, ਫਰੀਦਕੋਟ ਆਣਾ?
ਬਹੁਤ ਫਰਕ ਹੈ, ਲੇਕਿਨ ਫਿਰ ਵੀ ਜਿੱਥੇ ਤੁਸੀਂ ਪੈਦਾ ਹੋਏ ਹੁੰਦੇ ਆ, ਜਿੱਥੇ ਤੁਸੀਂ ਵਿਚਰੇ ਹੁੰਦੇ ਹੋ, ਫਿਰ ਆ ਜਦ ਮੈਂ ਸ਼ੋਅ ਬਿਜ਼ਨਸ ਸੀ ਸਭ ਤੋਂ ਜ਼ਿਆਦਾ ਪਰਫਾਰਮੈਂਸ ਵੀ ਇਹਨੇ ਇਸੇ ਹਲਕੇ 'ਚ ਦਿੱਤੀ।
ਅੱਛਾ
ਇੱਥੋਂ ਦੇ ਲੋਕਾਂ ਦਾ ਸੁਭਾਅ, ਖਾਣਾ ਪੀਣਾ, ਪਹਿਨਣਾ ਸਭ ਤੋਂ ਮੈਂ ਵਾਕਿਫ ਹਾਂ, ਜ਼ੁਬਾਨ ਤੋਂ ਵਾਕਿਫ ਹਾਂ, ਐਕਸੈਂਟ ਤੋਂ ਵੀ ਵਾਕਿਫ ਹਾਂ। ਅਤੇ ਉਹ ਹਰ ਇਲਾਕੇ ਦਾ ਆਪਣਾ ਪ੍ਰੋਨਾਂਸੀਏਸ਼ਨ ਹੈ ਨਾ, ਉਹ ਉਹਦਾ ਵੀ ਮੈਨੂੰ ਪਤਾ, ਮਾਲਵੇ ਦਾ ਕੀ ਹੈ, ਮਾਝੇ ਦਾ ਕੀ ਹੈ, ਦੁਆਬੇ ਦਾ ਕੀ ਹੈ।
ਜੀ।
ਸੋ ਅੱਛਾ ਲੱਗਦਾ, ਬਹੁਤ ਅੱਛਾ ਲੱਗਦਾ। ਦਿੱਲੀ ਦਾ ਆਪਣੀ ਗੱਲ ਹੈ, ਇਹਦੀ ਆਪਣੀ ਗੱਲ ਹੈ।
ਇੱਥੇ ਦੀ ਜਦੋਂ ਗੱਲ ਆਉਂਦੀ ਹੈ, ਤੁਸੀਂ ਕਹਿ ਰਹੇ ਹੋ ਕਿ ਇੱਥੇ ਲੋਕ ਬੜੇ ਵਧੀਆ ਨੇ, ਕਹਿ ਸਕਦੇ ਹਾਂ ਕਿ ਦਰਿਆ ਦਿਲ ਲੋਕ ਨੇ ਇੱਥੇ ਦੇ, ਕਿਉਂਕਿ ਹਰ ਪਾਰਟੀ ਦੇ ਕੈਂਡੀਡੇਟ ਨੂੰ ਇੱਥੇ ਇਹਨਾਂ ਨੇ ਮੌਕਾ ਦਿੱਤਾ, ਹਰ ਪਾਰਟੀ ਨੂੰ ਮੌਕਾ ਦਿੱਤਾ, ਚਾਹੇ ਉਹ ਕਾਂਗਰਸ ਹੋਵੇ, ਅਕਾਲੀ ਦਲ ਹੋਵੇ, ਆਮ ਆਦਮੀ ਪਾਰਟੀ ਨੇ ਵੀ ਆਪਣਾ ਕੈਂਡੀਡੇਟ ਇੱਥੋਂ ਦੋ ਹਜ਼ਾਰ ਚੌਦਾਂ 'ਚ ਪਹਿਲੀ ਵਾਰ ਉਤਾਰਿਆ, ਇਹਨਾਂ ਨੇ ਉਹਨਾਂ ਨੂੰ ਵੀ ਜਿਤਾ ਦਿੱਤਾ।
ਹਾਂਜੀ, ਇਹ ਲੋਕ ਮੌਕਾ ਦਿੰਦੇ ਨੇ, ਪਰ ਜੇ ਮੌਕਾ ਦੇਣ ਵਾਲੇ ਇਹਨਾਂ ਦੀਆਂ ਵਾਅਦਿਆਂ ਨੂੰ ਪੂਰੇ ਨਾ ਕਰਨ ਤਾਂ ਫਿਰ ਇਹ ਇਸ ਕਿਸਮ ਦਾ ਸਜ਼ਾ ਵੀ ਦਿੰਦੇ ਨੇ। ਕਹਿੰਦੇ ਵਫਾਦਾਰ ਹੈ ਮਿੱਟੀ ਪੰਜਾਬ ਵਾਲੀ, ਵਫਾਦਾਰ ਹੈ ਖੂਨ ਪੰਜਾਬੀਆਂ ਦਾ। ਯਾਰੀ ਇਹਨਾਂ ਦੇ ਨਾਲ ਦੀ ਨਹੀਂ ਹੋ ਕਿਤੇ, ਪਰ ਵੈਰ ਵੀ ਮੰਨਣਾ ਪਊ ਪੰਜਾਬੀਆਂ ਦਾ। ਸੋ ਇਸ ਕਰਕੇ ਇਹ ਆਪਣੇ ਸੁਭਾਅ ਦਾ ਖਿੱਤਾ, ਆਪਣੀ ਤਰ੍ਹਾਂ ਦੇ ਲੋਕ ਹੈ ਔਰ ਬੜੇ ਸ਼ੂਰਵੀਰ, ਬੜਾ ਖੁੱਲ੍ਹਾ ਖੁੱਲ੍ਹਾ ਸੋਚਣ ਵਾਲੇ ਲੋਕ।
ਨਾਲੇ ਆਪਣੀ ਗੱਲ ਜਿਹੜੀ ਆ ਉਹ ਸਿੱਧਾ ਆ ਕੇ ਰੱਖਦੇ ਨੇ, ਕਿਉਂਕਿ ਅਸੀਂ ਦੇਖਦੇ ਵੀ ਹਾਂ ਤੁਹਾਡੇ ਕੋਲ ਆ ਕੇ ਸਿੱਧੀ ਆਪਣੀ ਗੱਲ ਰੱਖਦੇ ਨੇ, ਕੋਈ ਵੀ ਵਰਗ ਹੋਵੇ, ਚਲੋ ਕਿਸਾਨਾਂ ਦੀ ਜੇ ਅਸੀਂ ਗੱਲ ਕਰੀਏ ਉਹ ਵੀ ਖੁੱਲ੍ਹ ਕੇ ਤੁਹਾਡੇ ਸਾਹਮਣੇ ਆਪਣੀ ਗੱਲ ਰੱਖਦੇ ਆ।
ਹਾਂ, ਜੋ ਦਿਲ ਵਿੱਚ ਹੈ ਉਹ ਜ਼ੁਬਾਨ ਤੇ ਹੈ, ਵਰਕ ਨਹੀਂ ਲਾਉਂਦੇ, ਡਿਪਲੋਮੈਟਿਕ ਨਹੀਂ ਹੈ। ਸੇ ਇਹੀ ਖੂਬਸੂਰਤੀ ਹੈ ਇਸ ਖਿੱਤੇ ਦੀ।
ਅੱਜ ਕੀ ਹੋਇਆ ਸੀ, ਤੁਸੀਂ ਬੜੀ ਪਿਆਰੀ ਜੀ ਗੱਲ ਕਹੀ, ਤੁਸੀਂ ਤੁਹਾਨੂੰ ਬੋਲ ਯਾਦ ਆ ਗਏ, ਮੇਰੇ ਮੇਰੇ ਯਾਰ ਨੂੰ ਮੰਦਾ ਨਾ ਬੋਲੀ, ਕੀ ਹੋਇਆ ਸੀ?
ਕਹਿੰਦੇ ਸੀ ਮੋਦੀ ਸਾਹਿਬ ਨੂੰ ਕਹੋ ਕਿ ਉਹ ਗੁਨਾਹਗਾਰ ਹੈ। ਮੈਂ ਕਿਹਾ ਮੈਨੂੰ ਜੋ ਮਰਜ਼ੀ ਕਹੀ ਜਾਓ, ਮੇਰੇ ਯਾਰ ਨੂੰ ਮੰਦਾ ਨਾ ਬੋਲੀ, ਮੇਰੀ ਭਾਵੇਂ ਜਿੰਦ ਕੱਢ ਲੈ। ਮੈਂ ਕਿਹਾ ਮੈਂ ਆਪਣੇ ਬੌਸ ਬਾਰੇ ਕਦੀ ਬੁਰਾ ਨਹੀਂ ਸੋਚਦਾ, ਇਹ ਇਲਾਹੀ ਹੁਕਮ ਵੀ ਹੈ। ਜਿਹੜਾ ਤੁਹਾਡਾ ਬੌਸ ਹੈ, ਜਿਹੜਾ ਜਿਹਦੀ ਵਜ੍ਹਾ ਨਾਲ ਤੁਸੀਂ ਜਿਸ ਜਮਾਤ ਦਾ ਤੁਹਾਡੀ ਜਿਹੜੀ ਜਮਾਤ 'ਚ ਤੁਸੀਂ ਹੈਗੇ ਹੋ, ਕਾਰਕੁਨ ਹੋ, ਉਹਦਾ ਲੀਡਰ ਹੈ, ਉਹਦੇ ਬਾਰੇ ਤਾਂ ਕੁਛ ਵੀ ਭਾਵੇਂ ਕੋਈ ਲਾਲਚ ਦੇਵੇ ਤੇ ਚਾਹੇ ਕੋਈ ਡਰ ਦੇਵੇ। ਮੈਂ ਫਿਰ ਰਿਪੀਟ ਕਰਾਂ, ਚਾਹੇ ਕੋਈ ਲਾਲਚ ਹੋਵੇ, ਚਾਹੇ ਖੌਫ ਅਧੀਨ ਵੀ ਹੋਵੇ, ਸਰ ਕਲਮ ਵੀ ਕਿਉਂ ਨਾ ਹੋ ਜਾਏ, ਉਹਦੇ ਬਾਰੇ ਉਹਦੇ ਖਿਲਾਫ ਨਹੀਂ ਬੋਲਣਾ ਚਾਹੀਦਾ। ਮੇਰਾ ਖਿਆਲ ਹੈ ਲੋਇਲਟੀ ਵਫਾ ਦਾ ਤਕਾਜ਼ਾ।